ਕੀ ਹਾਲ ਆ ਦੋਸਤੋ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਤੇ ਲੈ ਕੇ ਆਏ ਆ ਤੁਹਾਡੇ ਲਈ ਇੱਕ ਬਹੁਤ ਹੀ ਘੈਂਟ ਕਹਾਣੀ ਤੇ ਤੁਹਾਨੂੰ ਇਹ ਪਸੰਦ ਆਉਣ ਵਾਲੀ ਹੈ। ਅਖੀਰ ਤੱਕ ਕਹਾਣੀ ਨੂੰ ਜ਼ਰੂਰ ਸੁਣਿਓ। ਇਹ ਕਹਾਣੀ ਇੱਕ ਪਿੰਡ ਦੀ ਹੈ, ਜਿਸ ਪਿੰਡ ਦਾ ਨਾਮ ਸੀ ਸੇਮਾ, ਜਿੱਥੇ ਹਰੇ ਭਰੇ ਖੇਤਾਂ ਵਿੱਚ ਹਵਾ ਦੀ ਖੁਸ਼ਬੂ ਲੰਘਦੀ ਸੀ। ਉੱਥੇ ਇੱਕ ਘਰ ਸੀ ਪ੍ਰੀਤਮ ਸਿੰਘ ਦਾ। ਪ੍ਰੀਤਮ ਸਿੰਘ ਇੱਕ ਕਿਸਾਨ ਸੀ। ਸਵੇਰ ਤੋਂ ਸ਼ਾਮ ਤੱਕ ਮਿੱਟੀ ਨਾਲ ਰਲਿਆ ਹੋਇਆ ਰਹਿੰਦਾ ਸੀ। ਉਸ ਦਾ ਸੁਪਨਾ ਸਧਾਰਨ ਨਹੀਂ ਸੀ। ਉਹ ਮੁੰਡਾ ਲੱਭਦਾ ਸੀ ਆਪਣੀ ਘਰਵਾਲੀ ਕੋਲੋਂ, ਜੋ ਘਰ ਦਾ ਵਾਰਸ ਬਣੇ, ਜੋ ਨਾਮ ਰੌਸ਼ਨ ਕਰੇ। ਸੁਖਦੀਪ ਕੌਰ ਉਸ ਦੀ ਧਰਮ ਪਤਨੀ ਸੀ। ਉਹ ਆਪਣੇ ਗਰਭ ਦੇ ਆਖਰੀ ਦਿਨਾਂ ਵਿੱਚ ਸੀ। ਘਰ ਦੇ ਵੱਡੇ ਤਾਈਆਂ ਤੇ ਚਾਚੀਆਂ ਤੱਕ ਇੱਕੋ ਗੱਲ ਕਹਿੰਦੇ ਰਹਿੰਦੇ, ਹੁਣ ਵਾਰੀ ਮੁੰਡਾ ਹੀ ਹੋਣਾ ਚਾਹੀਦਾ। ਉਸ ਰਾਤ ਹਵਾ ਚੁੱਪ ਸੀ, ਪਰ ਘਰ ਅੰਦਰ ਮੌਨ ਤੂਫਾਨ ਚੱਲ ਰਿਹਾ ਸੀ। ਜਦੋਂ ਦਾਈ ਨੇ ਬੱਚੇ ਨੂੰ ਜਨਮ ਦਿਵਾਇਆ, ਉਸ ਨੇ ਹੌਲੀ ਜਿਹੇ ਕਿਹਾ, "ਮੁਬਾਰਕਾਂ, ਕੁੜੀ ਹੋਈ ਏ।" ਪ੍ਰੀਤਮ ਨੇ ਆਪਣੇ ਮੱਥੇ ਤੇ ਹੱਥ ਰੱਖਿਆ ਤੇ ਕਿਹਾ, "ਰੱਬਾ, ਕੁੜੀ ਦੇ ਦਿੱਤੀ, ਕੀ ਵੈਰ ਕੱਢਿਆ ਏ?" ਉਸ ਦੇ ਮੂੰਹ ਤੇ ਨਿਰਾਸ਼ਾ ਦੀਆਂ ਲਕੀਰਾਂ ਸਾਫ਼ ਦਿਸ ਰਹੀਆਂ ਸਨ। ਸੁਖਦੀਪ ਦੀਆਂ ਅੱਖਾਂ ਭਰ ਆਈਆਂ, ਪਰ ਉਹ ਕੁਝ ਨਾ ਬੋਲੀ। ਕੁੜੀ ਨੇ ਪਹਿਲੀ ਵਾਰ ਰੋਈ। ਉਹ ਰੋਣ ਵੀ ਜਿਵੇਂ ਘਰ ਨੂੰ ਯਾਦ ਦਵਾ ਰਿਹਾ ਸੀ ਕਿ ਇਹ ਵੀ ਇੱਕ ਜਿੰਦ ਹੈ, ਇਹ ਵੀ ਪਿਆਰ ਦੀ ਹੱਕਦਾਰ ਹੈ। ਪਰ ਉਸ ਦੀ ਆਵਾਜ਼ ਕਮਰੇ ਦੀਆਂ ਚਾਰ ਦੀਵਾਰੀਆਂ ਤੱਕ ਹੀ ਸੀਮਤ ਰਹਿ ਗਈ ਸੀ। ਪ੍ਰੀਤਮ ਘਰੋਂ ਬਾਹਰ ਨਿਕਲ ਗਿਆ। ਪਿੰਡ ਦੇ ਚੌਂਕ ਵਿੱਚ ਪਿੱਪਲ ਹੇਠਾਂ ਬੈਠੇ ਬੰਦੇ ਪੁੱਛਣ ਲੱਗੇ, "ਓਏ ਪ੍ਰੀਤਮ, ਕੀ ਹੋਇਆ? ਸੁਣਾ ਖੁਸ਼ਖਬਰੀ।" ਉਸ ਨੇ ਚੁੱਪ ਹੁੰਦੇ ਹੋਏ ਕਿਹਾ, "ਕੁੜੀ ਹੋਈ ਏ।" ਹਾਸੇ ਦੀਆਂ ਲਹਿਰਾਂ ਚੌਂਕ ਵਿੱਚ ਫੈਲ ਗਈਆਂ। "ਓ-ਹੋ, ਚੱਲ ਕੋਈ ਨੀ, ਰੱਬ ਮਿਹਰ ਕਰੂ," ਕਿਸੇ ਨੇ ਕਿਹਾ। ਪਰ ਉਹਨਾਂ ਹਾਸਿਆਂ ਨੇ ਪ੍ਰੀਤਮ ਦੇ ਮਨ ਵਿੱਚ ਅੱਗ ਲਾ ਦਿੱਤੀ। ਰਾਤ ਨੂੰ ਜਦੋਂ ਸੁਖਦੀਪ ਨੇ ਗੁਰਪ੍ਰੀਤ ਨੂੰ ਗੋਦ ਵਿੱਚ ਲਿਆ, ਉਸ ਦੇ ਹੋਠਾਂ ਤੋਂ ਇੱਕੋ ਬੋਲ ਨਿਕਲਿਆ, "ਧੀ ਰੱਬ ਦੀ ਦਾਤ ਹੁੰਦੀ ਏ।" ਪਰ ਪ੍ਰੀਤਮ ਨੇ ਹੌਲੀ ਜਿਹੀ ਕਿਹਾ, "ਮੁੰਡਾ ਤਾਂ ਮੁੰਡਾ ਹੀ ਚਾਹੀਦਾ ਸੀ, ਜਿਹੜਾ ਘਰ ਦਾ ਨਾਮ ਚਲਾਏ।" ਉਹ ਰਾਤ ਗੁਰਪ੍ਰੀਤ ਸੌਂਦੀ ਰਹੀ, ਪਰ ਮਾਂ ਦੀ ਗੋਦ ਵਿੱਚੋਂ ਹਰ ਇੱਕ ਅੱਥਰੂ ਉਹਦੇ ਚਿਹਰੇ 'ਤੇ ਡਿੱਗਦਾ ਰਿਹਾ।
ਉਹ ਬੇਖ਼ਬਰ ਸੀ ਕਿ ਜਿਹੜਾ ਸੰਸਾਰ ਉਸਦੀ ਉਡੀਕ ਕਰ ਰਿਹਾ, ਉਹ ਪਿਆਰ ਨਾਲ ਨਹੀਂ, ਸਗੋਂ ਤਾਅਨਿਆਂ ਨਾਲ ਭਰਿਆ ਹੋਇਆ ਹੈ। ਗੁਰਪ੍ਰੀਤ ਜਨਮ ਤੋਂ ਹੀ ਬਹੁਤ ਸੋਹਣੀ ਤੇ ਸਮਰੱਥ ਸੀ। ਉਹ ਦੇਖਦੀ, ਸੁਣਦੀ ਤੇ ਸਭ ਨੂੰ ਯਾਦ ਰੱਖਦੀ। ਪਰ ਛੋਟੀ-ਛੋਟੀ ਖੇਡਾਂ ਤੋਂ ਵੀ ਉਸਨੂੰ ਪ੍ਰੀਤਮ ਦੀਆਂ ਨਿਰਾਸ਼ਾਵਾਂ ਯਾਦ ਆਉਂਦੀਆਂ। ਜਦੋਂ ਉਸਨੇ ਪਹਿਲੀ ਵਾਰ ਹੱਥ ਵਿੱਚ ਖੇਡਣ ਲਈ ਖਿਡੌਣਾ ਲਿਆ, ਪ੍ਰੀਤਮ ਨੇ ਕਿਹਾ, "ਓਏ, ਇਹ ਮੁੰਡਿਆਂ ਵਾਲਾ ਖਿਡੌਣਾ, ਧੀਆਂ ਦੇ ਲਈ ਰੰਗੀਨ ਉੱਡਦੀਆਂ ਗੇਂਦਾਂ ਨੇ।" ਉਹ ਦਿਨ ਉਸਦੀ ਆਤਮ ਗੌਰਵ ਵਿੱਚ ਪਹਿਲੀ ਜਿਹੀ ਛੇਤ ਆਈ। ਸੁਖਦੀਪ ਹਰ ਰੋਜ਼ ਗੁਰਪ੍ਰੀਤ ਨੂੰ ਗੋਦ ਵਿੱਚ ਬਿਠਾ ਕੇ ਕਹਿੰਦੀ, "ਮੇਰੀ ਧੀ, ਤੂੰ ਧੀ ਹੋਣ ਦੇ ਨਾਲ-ਨਾਲ ਮੇਰੀ ਤਾਕਤ ਵੀ ਆਂ।" ਇਹ ਸ਼ਬਦ ਗੁਰਪ੍ਰੀਤ ਦੇ ਮਨ ਵਿੱਚ ਇੱਕ ਅਨੋਖਾ ਜੋਸ਼ ਭਰ ਦਿੰਦੇ ਸੀ। ਇਹ ਸ਼ਬਦਾਂ ਨੂੰ ਸੁਣ ਕੇ ਗੁਰਪ੍ਰੀਤ ਦਾ ਮਨ ਖੁਸ਼ੀ ਨਾਲ ਉੱਠ ਪੈਂਦਾ ਸੀ ਅਤੇ ਉਹ ਆਪਣੀ ਮਾਂ ਨੂੰ ਘੁੱਟ ਕੇ ਜੱਫੀ ਪਾ ਲੈਂਦੀ ਸੀ, ਜੋ ਕਿ ਉਸ ਨੂੰ ਬਹੁਤ ਸਕੂਨ ਦਿੰਦੀ ਸੀ। ਜਿਵੇਂ-ਜਿਵੇਂ ਗੁਰਪ੍ਰੀਤ ਵੱਡੀ ਹੋਈ, ਉਸਦੇ ਸਾਹਮਣੇ ਪਿੰਡ ਦੀਆਂ ਸਮਾਜਿਕ ਦਬਾਅ ਸਾਫ਼ ਹੋਣ ਲੱਗੇ। ਪਿੰਡ ਵਾਲੇ ਹਮੇਸ਼ਾ ਤਾਅਨੇ ਮਾਰਦੇ, "ਓਏ, ਧੀਆਂ ਸਿਰਫ਼ ਘਰ ਨੂੰ ਸਜਾਉਂਦੀਆਂ ਨੇ, ਮੁੰਡਿਆਂ ਵਰਗੀ ਸ਼ਾਨ ਨਹੀਂ ਲਿਆਉਂਦੀਆਂ।" ਗੁਰਪ੍ਰੀਤ ਨੇ ਹੌਸਲੇ ਨਾਲ ਫੈਸਲਾ ਕੀਤਾ ਕਿ ਉਹ ਪੜ੍ਹਾਈ ਵਿੱਚ ਮਾਮਲੇ ਨੂੰ ਬਰਾਬਰ ਕਰੇਗੀ। ਪਰ ਘਰ ਵਿੱਚ ਹਾਲਤ ਬਹੁਤ ਕਠਿਨ ਸੀ। ਪ੍ਰੀਤਮ ਘਰ ਦੇ ਕੰਮਾਂ ਵਿੱਚ ਹੌਸਲਾ ਦਿੰਦਾ, ਪਰ ਗੁਰਪ੍ਰੀਤ ਦੀ ਪੜ੍ਹਾਈ ਵਿੱਚ ਘੱਟ ਮਨ ਲੱਗਦਾ। ਉਸਦਾ ਦੋਸਤ ਸੀ ਇੱਕ ਮੋਨੂ, ਜੋ ਕੁਝ ਸਾਲ ਵੱਡਾ ਸੀ। ਉਸਨੂੰ ਉਹ ਹੌਸਲਾ ਦਿੰਦਾ ਸੀ, "ਗੁਰਪ੍ਰੀਤ, ਤੂੰ ਹੌਸਲੇ ਵਾਲੀ ਏਂ, ਜੇ ਤੂੰ ਚਾਹੇਂ ਤੂੰ ਸਭ ਕੁਝ ਕਰ ਸਕਦੀ ਏਂ।" ਇਹ ਸ਼ਬਦ ਗੁਰਪ੍ਰੀਤ ਦੇ ਮਨ ਨੂੰ ਬਲ ਭਰ ਦਿੰਦੇ ਸੀ। ਸਕੂਲ ਜਾਣ ਦੀ ਖੁਸ਼ੀ ਮਿਲਦੀ, ਪਰ ਕਈ ਵਾਰ ਲੋਕਾਂ ਦੇ ਹਾਸੇ ਅਤੇ ਤਾਅਨਿਆਂ ਨਾਲ ਉਸਦਾ ਮਨ ਹਿੱਲ ਜਾਂਦਾ ਸੀ। ਪਰ ਗੁਰਪ੍ਰੀਤ ਨੇ ਹੌਸਲਾ ਨਹੀਂ ਹਾਰਿਆ। ਉਸਨੇ ਸੋਚਿਆ, ਮੈਂ ਵੀ ਮੁੰਡਿਆਂ ਵਰਗੀ ਹਾਂ। ਮੈਂ ਵੀ ਘਰ ਦੀ ਸ਼ਾਨ ਬਣਾਂਗੀ ਅਤੇ ਆਪਣੇ ਬਾਬਲ ਦਾ ਨਾਮ ਉੱਚਾ ਕਰਾਂਗੀ। ਘਰ ਵਿੱਚ ਹਾਲਤ ਕੁਝ ਖ਼ਰਾਬ ਹੀ ਸੀ। ਬਾਪੂ ਪ੍ਰੀਤਮ ਹਮੇਸ਼ਾ ਨਿਰਾਸ਼ਾ ਨਾਲ ਭਰਿਆ ਰਹਿੰਦਾ ਸੀ ਕਿ ਉਸ ਦੇ ਧੀ ਹੋਈ ਹੈ।
ਪੁੱਤ ਕਿਉਂ ਨਹੀਂ ਆ?" ਮਾਂ ਸੁਖਦੀਪ ਚੁੱਪਚਾਪ ਪਿਆਰ ਦਿੰਦੀ। ਪਿੰਡ ਵਾਲੇ ਹਾਸੇ ਅਤੇ ਤਾਅਨੇ ਮਾਰਦੇ। ਇਸ ਸਾਰੇ ਦਰਦ ਦੇ ਬਾਵਜੂਦ ਗੁਰਪ੍ਰੀਤ ਦੇ ਅੰਦਰ ਇੱਕ ਅਟੁੱਟ ਜਿਗਰਾ ਜਾਗਦਾ। ਉਸ ਨੇ ਆਪਣੇ ਮਨ ਵਿੱਚ ਫੈਸਲਾ ਕੀਤਾ ਕਿ ਉਹ ਪਿੰਡ ਨੂੰ ਦਿਖਾ ਦੇਵੇਗੀ ਕਿ ਧੀ ਵੀ ਘਰ ਦੀ ਸ਼ਾਨ ਬਣ ਸਕਦੀ ਹੈ। ਉਹ ਰੋਜ਼ ਖੇਤਾਂ ਵਿੱਚ ਦੌੜਦੀ, ਪਾਣੀ ਚਲਾਉਂਦੀ, ਕਦੇ-ਕਦੇ ਮੋਨੂ ਨਾਲ ਰਾਜਾਂ ਵਾਟਦੀ। ਇੱਕ ਦਿਨ ਮੋਨੂ ਨੇ ਕਿਹਾ, "ਚਲੋ ਗੁਰਪ੍ਰੀਤ, ਅਸੀਂ ਰੋਜ਼ ਸਕੂਲ ਜਾਵਾਂਗੇ, ਮੈਂ ਤੈਨੂੰ ਪੜ੍ਹਾਊਂਗਾ।" ਗੁਰਪ੍ਰੀਤ ਦੀਆਂ ਅੱਖਾਂ ਚਮਕ ਉੱਠੀਆਂ। ਉਸ ਨੇ ਹੌਸਲਾ ਕੀਤਾ ਕਿ ਉਹ ਸਬੂਤ ਦੇਵੇਗੀ, ਧੀ ਵੀ ਘਰ ਚਲਾ ਸਕਦੀ ਹੈ। ਗੁਰਪ੍ਰੀਤ ਜਿਵੇਂ ਹੀ ਵੱਡੀ ਹੋ ਰਹੀ ਸੀ, ਪਿੰਡ ਵਿੱਚ ਉਸ ਦੇ ਚਿਹਰੇ 'ਤੇ ਨਿਰਾਸ਼ਾ ਦੇ ਛਾਪ ਸਾਫ਼ ਦਿਖਾਈ ਦਿੰਦੇ। ਸਕੂਲ ਦੇ ਪਹਿਲੇ ਦਿਨ ਤੋਂ ਹੀ ਲੋਕਾਂ ਦੀਆਂ ਤਾਅਨੇਬਾਜ਼ੀਆਂ ਉਸ ਨੂੰ ਘੇਰ ਲੈਂਦੀਆਂ ਸੀ। "ਇਹ ਧੀ, ਤੂੰ ਪੜ੍ਹਨ ਕਰਨ ਆਈ ਆਂ ਜਾਂ ਘਰ ਨੂੰ ਸਜਾਉਣ? ਮੁੰਡਿਆਂ ਵਰਗਾ ਨਾ ਬਣ ਕਰੀਦਾ। ਧੀ ਹੋਣ ਦੇ ਨਾਲ-ਨਾਲ ਸਬਕ ਵੀ ਸਿੱਖੋ।" ਗੁਰਪ੍ਰੀਤ ਅੰਦਰੋਂ ਦੁਖੀ ਹੁੰਦੀ ਸੀ, ਪਰ ਹੌਸਲਾ ਉਸ ਦੇ ਮਨ ਵਿੱਚ ਇੱਕ ਜਿੱਤ ਵਾਲੀ ਸ਼ਕਤੀ ਵਜੋਂ ਜਾਗਦਾ। ਉਸ ਨੇ ਸੋਚਿਆ, ਮੈਂ ਇਹਨਾਂ ਨੂੰ ਦਿਖਾ ਕੇ ਹਟਾਂਗੀ ਕਿ ਧੀ ਵੀ ਘਰ ਚਲਾ ਸਕਦੀ ਹੈ, ਮੈਂ ਕਦੇ ਘੱਟ ਨਹੀਂ। ਸਕੂਲ ਵਿੱਚ ਮੋਨੂ ਉਸਦਾ ਸਾਥ ਦਿੰਦਾ। ਉਹ ਕਹਿੰਦਾ, "ਗੁਰਪ੍ਰੀਤ, ਕੋਈ ਵੀ ਮਜ਼ਾਕ ਤੇ ਤਾਅਨਾ ਤੇਰੇ ਹੌਸਲੇ ਨੂੰ ਘੱਟ ਨਹੀਂ ਕਰ ਸਕਦਾ। ਤੂੰ ਕਦੇ ਵੀ ਡੋਲੀਂ ਨਾ। ਤੂੰ ਪਿਆਰ ਨਾਲ ਸਭ ਨੂੰ ਜਿੱਤ ਲਵੇਂਗੀ, ਇਹ ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦਾ ਆਂ।" ਗੁਰਪ੍ਰੀਤ ਨੇ ਹੌਲੀ ਜਿਹੇ ਮੁਸਕਰਾਉਂਦੇ ਹੋਏ ਆਪਣੀ ਅੱਖਾਂ ਵਿੱਚ ਨਿਡਰਤਾ ਭਰੀ। ਤੇ ਉਹ ਇੱਕ ਖੁਸ਼ੀ ਵਾਲੇ ਚਿਹਰੇ ਨਾਲ ਮੋਨੂ ਨੂੰ ਦੇਖ ਰਹੀ ਸੀ। ਸਕੂਲ ਦੇ ਅਧਿਆਪਕ ਵੀ ਪਹਿਲਾਂ ਉਸ ਨੂੰ ਘੱਟ ਅਹਿਮੀਅਤ ਦਿੰਦੇ, ਪਰ ਗੁਰਪ੍ਰੀਤ ਨੇ ਹੌਸਲੇ ਨਾਲ ਹਰੇਕ ਵਿਸ਼ਾ ਪੜ੍ਹਿਆ, ਸਵਾਲ ਪੁੱਛੇ ਅਤੇ ਆਪਣੀ ਮਿਹਨਤ ਨਾਲ ਪਹਿਲਾ ਧਿਆਨ ਖਿੱਚਿਆ। ਕਈ ਵਾਰ ਉਹ ਰਾਤਾਂ ਦੇ ਅੱਧਕਰੇ ਸਮੇਂ ਤੱਕ ਰੋਜ਼ਾਨਾ ਹਿਸਾਬ-ਕਿਤਾਬ ਕਰਦੀ। ਮੋਨੂ ਕਈ ਵਾਰੀ ਕਹਿੰਦਾ, "ਗੁਰਪ੍ਰੀਤ, ਤੂੰ ਸਿਰਫ਼ ਘਰ ਦੀ ਧੀ ਨਹੀਂ, ਪਿੰਡ ਦੀ ਵੀ ਸ਼ਾਨ ਆਂ।" ਘਰ ਵਿੱਚ ਤਾਅਨੇ ਕਦੇ-ਕਦੇ ਜਾਰੀ ਰਹਿੰਦੇ। ਪ੍ਰੀਤਮ ਕਹਿੰਦਾ, "ਇਹ ਕੁੜੀ ਸਾਡਾ ਸਿਰਫ਼ ਝੂਠਾ ਮਾਣ ਨਹੀਂ ਬਣਾਏਗੀ, ਮੁੰਡੇ ਵਰਗੀ ਸ਼ਾਨ ਨਹੀਂ ਲਿਆਉਂਦੀ।" ਪਰ ਗੁਰਪ੍ਰੀਤ ਚੁੱਪ ਰਹਿੰਦੀ। ਉਸ ਦੇ ਮਨ ਵਿੱਚ ਫੈਸਲਾ ਹੋ ਚੁੱਕਾ ਸੀ, ਮੈਂ ਉਹ ਬਣਾਂਗੀ ਜੋ ਪਿੰਡ ਦੇ ਬਾਰੇ ਸੋਚ ਵੀ ਨਹੀਂ ਸਕਦੇ। ਮੈਂ ਆਪਣੀ ਮਿਹਨਤ ਨਾਲ ਸਭ ਕੁਝ ਸਿੱਖਾਂਗੀ। ਇੱਕ ਦਿਨ ਪਿੰਡ ਵਿੱਚ ਮੇਲਾ ਲੱਗਾ।
ਬੱਚਿਆਂ ਦੇ ਖੇਡਾਂ ਦਾ ਮੁਕਾਬਲਾ ਸੀ। ਗੁਰਪ੍ਰੀਤ ਨੇ ਫੈਸਲਾ ਕੀਤਾ ਕਿ ਉਹ ਭਾਗ ਲਵੇਗੀ, ਭਾਵੇਂ ਲੋਕ ਉਸ ਨੂੰ ਹਾਸਿਆਂ ਨਾਲ ਹੀ ਦੇਖਣ। ਮੋਨੂ ਨੇ ਕਿਹਾ, "ਚੱਲ ਦਿਖਾ ਦੇ ਗੁਰਪ੍ਰੀਤ, ਧੀਆਂ ਵੀ ਮੁੰਡਿਆਂ ਵਰਗੇ ਹੌਸਲਾ ਰੱਖਦੀਆਂ ਨੇ।" ਮੁਕਾਬਲੇ ਦੇ ਦੌਰਾਨ ਗੁਰਪ੍ਰੀਤ ਨੇ ਆਪਣੀ ਤੇਜ਼ ਦੌੜ ਅਤੇ ਸਹੀ ਫੈਸਲਿਆਂ ਨਾਲ ਸਭ ਦਾ ਦਿਮਾਗ ਹਿਲਾ ਕੇ ਰੱਖ ਦਿੱਤਾ। ਜਦੋਂ ਉਹ ਅੰਤ ਵਿੱਚ ਪਹਿਲਾਂ ਆਈ, ਪਿੰਡ ਵਾਲਿਆਂ ਦੇ ਚਿਹਰੇ ਉੱਤੇ ਹੈਰਾਨੀ ਅਤੇ ਮਾਣ ਦੀ ਛਾਪ ਸੀ। ਕਈ ਵਾਰੀ ਜਿਹੜੇ ਬੋਲੇ ਬੋਲ ਧੀਆਂ ਤਾਂ ਸਿਰਫ਼ ਘਰ ਨੂੰ ਸਜਾਉਂਦੀਆਂ ਨੇ, ਉਹ ਵੀ ਹੁਣ ਉਸਦੀ ਕਾਬਲੀਅਤ ਸਵੀਕਾਰ ਕਰਨ ਲੱਗੀਆਂ। ਇਹ ਜਿੱਤ ਨੇ ਗੁਰਪ੍ਰੀਤ ਨੂੰ ਬਹੁਤ ਉੱਚਾ ਚੱਕਿਆ। ਉਸ ਨੇ ਸੋਚਿਆ, ਜੇ ਮੈਂ ਮੇਲੇ ਵਿੱਚ ਦਿਖਾ ਸਕਦੀ ਹਾਂ, ਤਾਂ ਸਕੂਲ ਅਤੇ ਪੜ੍ਹਾਈ ਵਿੱਚ ਕਿਉਂ ਨਹੀਂ? ਉਸਦੇ ਅੰਦਰ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋ ਗਈ ਸੀ। ਮੋਨੂ ਨੇ ਹੌਲੀ ਜਿਹੀ ਕਿਹਾ, "ਗੁਰਪ੍ਰੀਤ, ਤੂੰ ਹੌਸਲੇ ਨਾਲ ਸਭ ਤੋਂ ਵੱਡੀ ਜਿੱਤ ਹਾਸਲ ਕਰ ਰਹੀ ਏਂ। ਪਿੰਡ ਤੇਰੇ ਬਾਰੇ ਸੋਚੇ ਬਿਨਾਂ ਵੀ ਮੰਨ ਸਕਦਾ।" ਘਰ ਵਿੱਚ ਪ੍ਰੀਤਮ ਵੀ ਬਦਲਣਾ ਸ਼ੁਰੂ ਹੋ ਗਿਆ। ਉਸ ਨੇ ਅਹਿਸਾਸ ਕੀਤਾ ਕਿ ਧੀ ਸਿਰਫ਼ ਘਰ ਦੀ ਸ਼ਾਨ ਹੀ ਨਹੀਂ, ਮਜ਼ਬੂਤ ਮਾਨਸਿਕਤਾ ਵਾਲੀ ਹੈ। ਸੁਖਦੀਪ ਮਾਂ ਦੇ ਚਿਹਰੇ 'ਤੇ ਹੌਸਲੇ ਦੀ ਝਲਕ ਸੀ। ਉਹ ਕਹਿੰਦੀ, "ਮੇਰੀ ਧੀ, ਤੂੰ ਸਿਰਫ਼ ਮੇਰੀ ਨਹੀਂ, ਸਾਰੇ ਪਿੰਡ ਦੀ ਮਾਣ ਬਣੇਂਗੀ।" ਇਸ ਚੈਪਟਰ ਵਿੱਚ ਗੁਰਪ੍ਰੀਤ ਦੇ ਹੌਸਲੇ, ਮਿਹਨਤ ਅਤੇ ਪਿੰਡ ਨਾਲ ਮੁਕਾਬਲੇ ਦੀ ਕਹਾਣੀ ਦਰਸਾਈ ਗਈ ਹੈ। ਵੀਰ ਮੇਰਿਓ, ਕਹਾਣੀ ਨੂੰ ਅੱਗੇ ਸ਼ੁਰੂ ਕਰਦੇ ਹਾਂ, ਪਰ ਵੀਰੋ, ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਜ਼ਰੂਰ ਲਾਈਕ ਤੇ ਸ਼ੇਅਰ ਕਰਿਓ। ਲਓ ਜੀ, ਸ਼ੁਰੂ ਕਰਨ ਲੱਗੇ ਹਾਂ ਅੱਗੇ ਕਹਾਣੀ। ਉਸ ਨੇ ਸਿੱਖਿਆ, ਧੀ ਹੋਣ ਦੇ ਨਾਲ-ਨਾਲ ਘੱਟ ਨਹੀਂ, ਘਰ ਦੀ ਸ਼ਾਨ ਬਣਾਂਗੀ। ਮੋਨੂ ਜੋ ਉਸਦਾ ਸਾਥ ਦਿੰਦਾ, ਉਸਦੇ ਹਰ ਹੌਸਲੇ ਨੂੰ ਪੁਰਸਕਾਰ ਦਿੰਦਾ। ਪਿੰਡ ਦੇ ਲੋਕ ਵੀ ਸ਼ੁਰੂ ਕਰਦੇ ਹਨ ਧੀ ਦੀ ਮਿਹਨਤ ਦਾ ਮਾਣ ਕਰਨਾ। ਉਸਦੇ ਜੀਵਨ ਵਿੱਚ ਸਭ ਤੋਂ ਵੱਡਾ ਸਹਾਰਾ ਸੁਖਦੀਪ ਮਾਂ ਬਣੀ। ਘਰ ਵਿੱਚ ਪ੍ਰੀਤਮ ਦੀ ਨਿਰਾਸ਼ਾ, ਪਿੰਡ ਦੇ ਤਾਅਨੇ ਤੇ ਕਈ ਵਾਰੀ ਆਪਣੇ ਆਪ 'ਤੇ ਸ਼ੱਕ ਦੇ ਬਾਵਜੂਦ ਮਾਂ ਨੇ ਉਸ ਨੂੰ ਪਿਆਰ ਦੇ ਨਾਲ ਉਭਾਰਿਆ। ਸੁਖਦੀਪ ਹਰ ਰੋਜ਼ ਗੁਰਪ੍ਰੀਤ ਨਾਲ ਬੈਠਦੀ, ਉਸ ਦੇ ਸਕੂਲ ਦੇ ਕੰਮ ਦੇਖਦੀ ਅਤੇ ਹੌਸਲਾ ਦਿੰਦੀ, "ਮੇਰੀ ਧੀ, ਤੂੰ ਪਿਆਰ ਨਾਲ ਸਭ ਕੁਝ ਕਰ ਸਕਦੀ ਏਂ। ਕਦੇ ਵੀ ਆਪਣੇ ਆਪ ਨੂੰ ਘੱਟ ਨਾ ਸਮਝੀਂ।" ਗੁਰਪ੍ਰੀਤ ਨੇ ਹੌਲੀ ਜਿਹੇ ਮੁਸਕਰਾਉਂਦੇ ਹੋਏ ਮਾਂ ਦੇ ਹੱਥ ਫੜੇ, "ਮਾਂ, ਤੁਹਾਡੇ ਲਈ ਮਾਣ ਬਣਾਂਗੀ। ਮੈਂ ਸਿਰਫ਼ ਧੀ ਹੀ ਨਹੀਂ, ਪਰ ਤੁਹਾਡਾ ਮੋਢਾ ਬਣਾਂਗੀ।" ਸੁਖਦੀਪ ਨੇ ਆਪਣੀ ਧੀ ਨੂੰ ਸਿਰਫ਼ ਪਿਆਰ ਨਹੀਂ ਦਿੱਤਾ, ਸਗੋਂ ਉਸਦੇ ਮਨ ਵਿੱਚ ਵਿਸ਼ਵਾਸ ਦਾ ਬੀਜ ਬੀਜਿਆ।
ਜਦੋਂ ਗੁਰਪ੍ਰੀਤ ਨੂੰ ਪੜ੍ਹਾਈ ਵਿੱਚ ਮੁਸ਼ਕਲਾਂ ਆਉਂਦੀਆਂ, ਮਾਂ ਉਹਦੇ ਨਾਲ ਬੈਠ ਕੇ ਧੀਰਜ ਦੇਣਾ ਸਿਖਾਉਂਦੀ। ਧੀ, ਕਦੇ ਹੌਸਲਾ ਨਾ ਹਾਰੀਂ। ਜੋ ਅੱਜ ਸਮਝ ਨਹੀਂ ਆਇਆ, ਉਹ ਕੱਲ੍ਹ ਤੇਰੇ ਆਸਾਨ ਹੋਵੇਗਾ। ਇੱਕ ਦਿਨ ਗੁਰਪ੍ਰੀਤ ਦੀ ਅੰਦਰੂਨੀ ਲੜਾਈ ਉਸਦੀ ਪੜ੍ਹਾਈ ਨੂੰ ਲੈ ਕੇ ਵਧ ਗਈ। ਉਹ ਬੋਲਦੀ, "ਮਾਂ, ਮੈਂ ਕਿਵੇਂ ਸਭ ਨੂੰ ਦਿਖਾਵਾਂ ਕਿ ਮੈਂ ਵੀ ਘਰ ਦੀ ਸ਼ਾਨ ਬਣ ਸਕਦੀ ਹਾਂ?" ਸੁਖਦੀਪ ਨੇ ਹੌਲੀ ਜਿਹੇ ਮੂੰਹ ਉੱਪਰ ਕਰਕੇ ਕਿਹਾ, "ਮੇਰੀ ਧੀ, ਘਰ ਦੀ ਸ਼ਾਨ ਬਣਨ ਲਈ ਬਾਹਰ ਦੀ ਪ੍ਰਸ਼ੰਸਾ ਜ਼ਰੂਰੀ ਨਹੀਂ। ਜੇ ਤੂੰ ਆਪਣੇ ਦਿਲ 'ਤੇ ਵਿਸ਼ਵਾਸ ਕਰੇਂਗੀ ਤੇ ਸਭ ਕੁਝ ਤੈਨੂੰ ਮਿਲ ਜਾਵੇਗਾ। ਤੂੰ ਟੈਨਸ਼ਨ ਨਾ ਲੈ। ਤੂੰ ਇੱਕ ਦਿਨ ਜ਼ਰੂਰ ਕਾਮਯਾਬ ਹੋਵੇਂਗੀ। ਮੇਰਾ ਆਸ਼ੀਰਵਾਦ ਤੇ ਦੁਆਵਾਂ ਹਮੇਸ਼ਾ ਤੇਰੇ ਨਾਲ।" ਮਾਂ ਨੇ ਇੱਕ ਛੋਟੀ ਜਿਹੀ ਦੁਕਾਨ ਗੁਰਪ੍ਰੀਤ ਲਈ ਘਰ ਵਿੱਚ ਬਣਾਈ, ਜਿੱਥੇ ਉਹ ਹਰ ਰੋਜ਼ ਮਿਹਨਤ ਕਰਦੀ। ਸੁਖਦੀਪ ਹੌਲੀ ਜਿਹੇ ਹੌਸਲੇ ਨਾਲ ਉਸਨੂੰ ਸਿਖਾਉਂਦੀ। ਕਈ ਵਾਰੀ ਪ੍ਰੀਤਮ ਵੀ ਅਸਹਿਮਤ ਵਿੱਚ ਹੌਸਲਾ ਦਿੰਦਾ, ਪਰ ਮਾਂ ਦੇ ਦਿਲ ਦੀ ਮਮਤਾ ਉਸਨੂੰ ਹੌਸਲਾ ਦਿੰਦੀ। ਪਿੰਡ ਦੇ ਲੋਕ ਵੀ ਹੌਲੀ-ਹੌਲੀ ਗੁਰਪ੍ਰੀਤ ਦੀ ਮਿਹਨਤ ਦੇਖ ਕੇ ਹੈਰਾਨ ਹੋ ਰਹੇ ਸੀ। ਇਹ ਕੁੜੀ ਸੱਚਮੁੱਚ ਮਜ਼ਬੂਤ ਆ। ਮੈਡੀਕਲ ਜਾਂ ਸਕੂਲ ਵਿੱਚ ਕਿਸੇ ਮੁੰਡੇ ਤੋਂ ਘੱਟ ਨਹੀਂ। ਇਹ ਸ਼ਬਦ ਸੁਣ ਕੇ ਗੁਰਪ੍ਰੀਤ ਦੇ ਅੰਦਰ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋਣ ਲੱਗ ਪਈ ਸੀ। ਸੁਖਦੀਪ ਹਰ ਰੋਜ਼ ਗੁਰਪ੍ਰੀਤ ਨਾਲ ਬੈਠ ਕੇ ਉਸਦੇ ਸਾਰੇ ਸ਼ੱਕ ਦੂਰ ਕਰਦੀ। "ਮੇਰੀ ਧੀ, ਕਦੇ ਵੀ ਕਿਸੇ ਗੱਲ 'ਤੇ ਆਪਣੇ ਹੌਸਲੇ ਨੂੰ ਘਟਾਉਂਦੀ ਨਾ ਬਣ। ਜੋ ਮਜ਼ਬੂਤੀ ਤੇਰੇ ਅੰਦਰ ਹੈ, ਉਹ ਸਾਰੇ ਪਿੰਡ ਨੂੰ ਦਿਖਾ ਦੇਵੇਗੀ।" ਇਹ ਸ਼ਬਦ ਗੁਰਪ੍ਰੀਤ ਦੀ ਰੋਜ਼ਾਨਾ ਮਿਹਨਤ ਵਿੱਚ ਬਲ ਬਣਾ ਦਿੰਦੇ ਸੀ। ਇੱਕ ਦਿਨ ਮੋਨੂ ਨੇ ਕਿਹਾ, "ਗੁਰਪ੍ਰੀਤ, ਮੈਂ ਤਾਂ ਕਹਿੰਦਾ ਤੇਰੀ ਮਾਂ ਤੇਰੇ ਨਾਲ ਹੈ। ਜੇ ਉਹ ਤੇਰੇ ਨਾਲ ਹੈ, ਤੂੰ ਕਦੇ ਨਹੀਂ ਹਾਰ ਸਕਦੀ।" ਗੁਰਪ੍ਰੀਤ ਨੇ ਮੁਸਕਰਾਉਂਦੇ ਹੋਏ ਕਿਹਾ, "ਮਾਂ ਅਤੇ ਮੋਨੂ ਮੇਰੇ ਸਹਾਰੇ ਨਾਲ ਮੈਂ ਸਭ ਕੁਝ ਕਰ ਸਕਦੀ ਹਾਂ। ਮੈਂ ਸਿਰਫ਼ ਘਰ ਦੀ ਧੀ ਨਹੀਂ, ਪਿੰਡ ਦੀ ਸ਼ਾਨ ਬਣ ਕੇ ਦਿਖਾਊਂਗੀ।" ਗੁਰਪ੍ਰੀਤ ਹੁਣ ਸਮਝ ਗਈ ਸੀ ਕਿ ਹੌਸਲਾ ਅਤੇ ਵਿਸ਼ਵਾਸ ਨਾਲ ਉਹ ਪਿੰਡ ਨੂੰ ਦਿਖਾ ਸਕਦੀ ਹੈ ਕਿ ਧੀ ਵੀ ਘਰ ਦੀ ਸ਼ਾਨ ਬਣ ਸਕਦੀ ਹੈ। ਸਾਲਾਂ ਦੀ ਮਿਹਨਤ ਤੇ ਹੌਸਲੇ ਦੇ ਬਾਅਦ ਗੁਰਪ੍ਰੀਤ ਨੇ ਸਿਰਫ਼ ਪਿੰਡ ਦੀ ਸ਼ਾਨ ਹੀ ਨਹੀਂ, ਪਰ ਆਪਣੇ ਆਪ ਦੀ ਜਿੱਤ ਵੀ ਹਾਸਲ ਕਰ ਲਈ। ਉਹ ਹੁਣ ਇੱਕ ਬਹੁਤ ਹੀ ਮਜ਼ਬੂਤ, ਨਿਰਭੈ ਅਤੇ ਆਜ਼ਾਦ ਸੋਚ ਵਾਲੀ ਬਣ ਚੁੱਕੀ ਸੀ। ਪੜ੍ਹਾਈ ਦੇ ਹੌਸਲੇ ਨਾਲ ਗੁਰਪ੍ਰੀਤ ਨੇ ਸਕੂਲ, ਕਾਲਜ ਦੇ ਅੰਤ ਵਿੱਚ UPSC ਦੀਆਂ ਮੁਸ਼ਕਲਾਂ ਨਾਲ ਤਿਆਰੀਆਂ ਕਰ ਲਈਆਂ।
ਮੋਨੂ ਹਮੇਸ਼ਾ ਉਸਦੇ ਨਾਲ ਸੀ, ਪਰ ਹੁਣ ਉਸਨੇ ਆਪਣੀ ਖੁਦ ਦੀ ਕਾਬਲੀਅਤ 'ਤੇ ਵਿਸ਼ਵਾਸ ਕਰਨਾ ਸਿੱਖ ਲਿਆ ਸੀ। ਇੱਕ ਦਿਨ ਗੁਰਪ੍ਰੀਤ ਦੀ ਮੁਸ਼ਕਲਾਂ ਅਤੇ ਹੌਸਲੇ ਦਾ ਅਸਲ ਇਮਤਿਹਾਨ ਸੀ। ਉਹ UPSC ਦੀਆਂ ਪੜਤਾਲਾਂ ਵਿੱਚੋਂ ਬਹੁਤ ਸਾਰੇ ਟੈਸਟ ਅਤੇ ਇੰਟਰਵਿਊ ਵਿੱਚ ਬਹਾਦਰੀ ਨਾਲ ਖੜ੍ਹੀ ਰਹੀ। ਉਸਦੀ ਮਿਹਨਤ ਨੇ ਸਾਰੀਆਂ ਰੁਕਾਵਟਾਂ ਨੂੰ ਪਾਰ ਕਰ ਦਿੱਤਾ। ਪਿੰਡ ਵਾਲੇ ਜੋ ਕਈ ਸਾਲਾਂ ਤੱਕ ਕਹਿੰਦੇ ਆਏ ਮੁੰਡਾ ਹੀ ਚਾਹੀਦਾ ਸੀ, ਹੁਣ ਸਾਰੇ ਉਸਦੀ ਕਾਬਲੀਅਤ 'ਤੇ ਮਾਣ ਕਰਨ ਲੱਗ ਪਏ ਸੀ। ਪ੍ਰੀਤਮ ਵੀ ਹੌਲੀ-ਹੌਲੀ ਸਮਝ ਗਿਆ ਕਿ ਧੀ ਹੋਣ ਦੇ ਨਾਲ ਘਾਟਾ ਨਹੀਂ, ਘਰ ਦੀ ਸ਼ਾਨ ਬਣਦੀ ਹੈ। ਆਖਿਰਕਾਰ ਗੁਰਪ੍ਰੀਤ ਨੂੰ ਪੰਜਾਬ ਪੁਲਿਸ ਵਿੱਚ DC ਦਾ ਪਦ ਮਿਲਿਆ। ਉਸਦੀ ਜਿੱਤ ਸਿਰਫ਼ ਆਪਣੀ ਮਿਹਨਤ ਦੀ ਨਹੀਂ, ਸਗੋਂ ਪਿੰਡ ਦੀ ਸੋਚ ਬਦਲਣ ਦੀ ਵੀ ਪ੍ਰਤੀਕ ਸੀ। ਜਦੋਂ ਉਸਨੇ ਪਹਿਲੀ ਵਾਰੀ ਆਪਣੇ ਦਫ਼ਤਰ ਵਿੱਚ ਕਮਾਨ ਸੰਭਾਲੀ, ਪਿੰਡ ਦੇ ਲੋਕ ਆਏ। ਉਹਨਾਂ ਨੇ ਉਸਦੇ ਹੌਸਲੇ ਅਤੇ ਅਕਲ ਦੀ ਤਾਰੀਫ਼ ਕੀਤੀ। ਮੋਨੂ ਨੇ ਹੌਲੀ ਜਿਹੀ ਕਿਹਾ, "ਗੁਰਪ੍ਰੀਤ, ਤੂੰ ਸਿਰਫ਼ ਮੇਰੀ ਨਹੀਂ, ਸਾਰੇ ਪਿੰਡ ਦੀ ਮਾਣ ਬਣੀ ਏਂ। ਤੇਰੀ ਕਹਾਣੀ ਹੁਣ ਹਰ ਧੀ ਲਈ ਪ੍ਰੇਰਨਾ ਹੈ।" ਸੁਖਦੀਪ ਮਾਂ ਨੇ ਆਪਣੇ ਚਿਹਰੇ 'ਤੇ ਹੌਸਲੇ ਅਤੇ ਖੁਸ਼ੀ ਦੇ ਅੱਥਰੂ ਲਿਆਂਦੇ। "ਮੇਰੀ ਧੀ, ਤੂੰ ਸਿਰਫ਼ ਘਰ ਦੀ ਧੀ ਨਹੀਂ, ਪਿੰਡ ਤੇ ਰਾਜ ਦੀ ਸ਼ਾਨ ਬਣੀ ਏਂ। ਮੈਂ ਤੇਰੇ ਨਾਲ ਬੜੀ ਮਾਣ ਮਹਿਸੂਸ ਕਰਦੀ ਹਾਂ।" ਪ੍ਰੀਤਮ ਨੇ ਹੌਲੀ ਜਿਹੀ ਕਿਹਾ, "ਧੀ, ਮੈਂ ਕਈ ਸਾਲਾਂ ਤੱਕ ਕਹਿੰਦਾ ਆਇਆ ਕਿ ਮੁੰਡਾ ਹੀ ਚਾਹੀਦਾ, ਪਰ ਹੁਣ ਮੈਂ ਸਮਝ ਗਿਆ ਹਾਂ ਧੀ ਵੀ ਘਰ ਦੀ ਸ਼ਾਨ ਬਣ ਸਕਦੀ ਹੈ, ਪਿੰਡ ਦੀ ਮਾਣ ਅਤੇ ਰਾਜ ਦੀ ਜਿੱਤ ਬਣ ਸਕਦੀ ਹੈ।" ਇਸ ਤਰ੍ਹਾਂ ਗੁਰਪ੍ਰੀਤ ਨੇ ਮਿਹਨਤ ਨਾਲ, ਹੌਸਲੇ ਅਤੇ ਵਿਸ਼ਵਾਸ ਨਾਲ ਆਪਣਾ ਸੁਪਨਾ ਪੂਰਾ ਕੀਤਾ ਅਤੇ ਪੁਲਿਸ ਵਿੱਚ DC ਬਣ ਕੇ ਪਿੰਡ ਅਤੇ ਸਾਰੇ ਰਾਜ ਦੀ ਪ੍ਰੇਰਨਾ ਦਾ ਸਰੋਤ ਬਣ ਗਈ। ਅਤੇ ਇਸ ਤਰ੍ਹਾਂ ਕਹਾਣੀ ਖਤਮ ਹੁੰਦੀ ਹੈ ਧੀ ਦੀ ਜਿੱਤ ਨਾਲ, ਜੋ DC ਬਣ ਕੇ ਸਭ ਲਈ ਮਿਸਾਲ ਬਣਦੀ ਹੈ। ਇਹ ਸੀਗੀ ਇੱਕ ਧੀ ਦੀ ਕਹਾਣੀ, ਜੋ ਮਿਹਨਤ ਤੇ ਲਗਨ ਨਾਲ ਬਣਦੀ ਹੈ DC। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।